ਤੁਸੀਂ ਵੇਖ ਰਹੇ ਹੋ Star News 09, ਮੈਂ ਹਾਂ ਤੁਹਾਡਾ Bhupinder Kapoor. ਅੱਜ ਰਾਜਪੁਰਾ ਦੇ ਵਿੱਚ ਮਹਿੰਦਰਗੰਜ ਬਾਜ਼ਾਰ ਦੇ ਵਿੱਚ AP Jain ਦੇ ਵਿੱਚ ਡਾਕਟਰਾਂ ਟੀਮ ਨੇ ਕਰੋਨਾ ਦੇ ਸੈਂਪਲ ਲਏ। ਰਾਜਪੁਰਾ ਦੇ ਵੱਖ-ਵੱਖ ਬਾਜ਼ਾਰਾਂ ਦੇ ਵਿੱਚ, ਇਲਾਕਿਆਂ ਦੇ ਵਿੱਚੋਂ ਸੈਂਪਲ ਲੈਣ ਤੋਂ ਬਾਅਦ ਅੱਜ ਮਹਿੰਦਰਗੰਜ ਬਾਜ਼ਾਰ ਦੇ ਵਿੱਚ ਵੀ ਟੀਮ ਨੇ ਆ ਕੇ ਸੈਂਪਲਾਂ ਦੀ ਕਲੈਕਟ ਕੀਤੇ। ਬਾਜ਼ਾਰ ਚ ਆਏ ਹੋ, ਇਹਦੇ ਬਾਰੇ ਦੱਸੋ ਸਰ।
ਜੀ, ਅਸੀਂ ਸਿਵਲ ਹਸਪਤਾਲ ਰਾਜਪੁਰਾ ਤਰਫੋਂ ਆਏ ਹਾਂ ਜੀ। ਸਿਵਲ ਹਸਪਤਾਲ ਪੰਜਾਬ ਸਰਕਾਰ ਦੇ ਹੁਕਮ ਅਨੁਸਾਰ ਰੈਂਡਮ ਸੈਂਪਲਿੰਗ ਚੱਲ ਰਹੀ ਹੈ। ਅਲੱਗ-ਅਲੱਗ ਤੇ ਜਾ ਰਹੇ ਹਾਂ ਅਸੀਂ ਏਰੀਆ 'ਚ ਰਾਜਪੁਰੇ ਦੇ ਤੇ ਰੈਪਿਡ ਟੈਸਟ ਕਰ ਰਹੇ ਹਾਂ ਅਸੀਂ। ਰਿਜ਼ਲਟ ਹੱਥੋਂ ਹੱਥ ਆਏਗਾ 15 20 ਮਿੰਟ।
ਕਿੰਨੇ ਕੁ ਟੈਸਟ ਕਰ ਲਏ ਜੀ ਹੁਣ ਤੱਕ?
ਹਾਂਜੀ,
ਕਿੰਨੇ ਕੁ ਟੈਸਟ ਕਰ ਲਏ ਜੀ ਹੁਣ ਤੱਕ?
ਅਜੇ ਤੱਕ ਜੀ ਜਨਤਾ ਦਾ ਸਹਿਯੋਗ ਹੈ ਪੂਰਾ ਸਾਨੂੰ। 15 ਸੈਂਪਲ ਅਸੀਂ ਕਰ ਚੁੱਕੇ ਹਾਂ ਰੈਪਿਡ ਤੇ ਅੱਗੇ ਹੋਰ ਵੀ ਉਮੀਦ ਹੈ ਕਿ ਜਨਤਾ ਸਾਨੂੰ ਸਹਿਯੋਗ ਕਰੇਗੀ। ਤਾਂ ਕਦੇ ਕੋਈ ਸਾਡਾ ਫਿਕਸ ਟਾਰਗੇਟ ਨਹੀਂ ਹੁੰਦਾ।
ਤੁਸੀਂ ਇਸ ਮਾਰਕੀਟ ਵਿੱਚ ਤੁਸੀਂ ਆਏ ਹੋ ਮਹਿੰਦਰਗੜ੍ਹ ਬਾਜ਼ਾਰ 'ਚ, ਬਾਜ਼ਾਰ ਦੇ ਦੁਕਾਨਦਾਰਾਂ ਦਾ ਕੀ ਸਹਿਯੋਗ ਤੁਹਾਡੇ ਤੋਂ?
ਦੁਕਾਨਦਾਰ ਦਾ ਪੂਰਾ ਸਹਿਯੋਗ ਹੈ ਜੀ, ਹਰ ਤਰੀਕੇ ਨਾਲ ਸਹਿਯੋਗ ਕਰ ਰਹੇ ਨੇ, ਲੋਕ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਨੇ ਤੇ ਅੱਗੇ ਵੀ ਮੈਂ ਅਪੀਲ ਕਰਦਾ ਜੀ ਹੋਰ ਦੇਣ ਸਹਿਯੋਗ, ਆਪਾਂ ਵੱਧ ਤੋਂ ਵੱਧ ਸੈਂਪਲ ਜਿਹੜੇ, ਕੋਈ ਘਬਰਾਉਣ ਦੀ ਲੋੜ ਨਹੀਂ ਸੀ ਉਹਨਾਂ ਨੂੰ।
ਪਬਲਿਕ ਨੂੰ ਕੀ ਸੰਦੇਸ਼ ਦੋਗੇ ਸਰ?
ਪਬਲਿਕ ਨੂੰ ਇਹੀ ਸੰਦੇਸ਼ ਹੈ ਜੀ ਕਿ ਸਰਕਾਰ ਤੁਹਾਡੇ ਨਾਲ ਹੈ, ਇਹਦੇ ਕੋਈ ਘਬਰਾਉਣ ਦੀ ਲੋੜ ਨਹੀਂ। ਇਹੀ ਆਪਾਂ ਮਹਾਮਾਰੀ ਤੇ ਕੰਟਰੋਲ ਕਰ ਲਿਆ ਆਪਾਂ। ਆਮ ਜਨਤਾ ਦਾ ਸਹਿਯੋਗ ਸਾਨੂੰ ਰਿਹਾ ਹੈ, ਚਿਕਿਤਸਾ ਜਿਹੜਾ ਸਾਡਾ ਡਿਪਾਰਟਮੈਂਟ ਹੈ ਉਹਦਾ ਵੀ ਸਹਿਯੋਗ ਰਿਹਾ ਸਾਡਾ ਤੇ ਆਪਸੀ ਸਹਿਯੋਗ ਨਾਲ ਹੀ ਆਪਾਂ ਇਸ ਤੇ ਜਿੱਤ ਪਾਉਣੀ ਜੀ।
ਠੀਕ ਹੈ। ਰਾਜਪੁਰਾ ਤੋਂ Bhupinder Kapoor ਦੀ ਵਿਸ਼ੇਸ਼ ਰਿਪੋਰਟ। ਤਾਜ਼ਾ ਖਬਰਾਂ ਵੇਖਣ ਲਈ ਚੈਨਲ ਨੂੰ Subscribe ਕਰੋ, Like ਕਰੋ, Share ਕਰੋ, ਕਮੈਂਟ ਕਰੋ ਤੇ ਚੈਨਲ ਨੂੰ ਪ੍ਰਮੋਟ ਕਰੋ।